ਫਾਜ਼ਿਲਕਾ ਦੇ ਪਿੰਡ ਸਟੀਰ ਵਾਲਾ ਦੇ ਨੇੜੇ ਇੱਕ ਵਕੀਲ ਤੇ ਹਮਲਾ ਕਰਨ ਦੇ ਲਗਾਏ આરોਪ ਕਿ ਆ ਕਿਡਨੈਪ ਕਰਕੇ ਕੀਤੀ ਗਈ ਕੁੱਟਮਾਰ ਵੀਡੀਓ ਹੋਈ ਵਾਇਰਲ ਜ਼ਖਮੀ ਵਕੀਲ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਪਰਤੇ ਫਾਜ਼ਿਲਕਾ ਦੇ ਸਿਵਲ ਹਸਪਤਾਲ ਤੋਂ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਇੱਕ ਵਕੀਲ ਦੇ ਨਾਲ ਕੁੱਟਮਾਰ ਹੋਈ ਦੱਸੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਵਕੀਲ ਨੂੰ ਪਹਿਲਾਂ ਕਿਡਨਾਪ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਥਾਣੇ ਲੈ ਕੇ ਜਾਇਆ ਗਿਆ ਜਿਸ ਤੋਂ ਬਾਅਦ ਸੂਚਨਾ ਜਦੋਂ ਵਕੀਲ ਪਾਈਚਰੇ ਨੂੰ ਮਿਲੀ ਤਾਂ ਵਕੀਲ ਪਾਈਚਰਾ ਥਾਣੇ ਦੇ ਵਿੱਚ ਪਹੁੰਚਿਆ ਅਤੇ ਵਕੀਲ ਨੂੰ ਛੁਡਵਾਇਆ ਗਿਆ ਜਨਗਿਰ ਦੇੰਦੇ ਹੋਏ ਜਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਗੁਚਰਨ ਮਹਿਰੋਕ ਨੇ ਦੱਸਿਆ ਕਿ ਅੱਜ ਤੜਕੇ ਦੀ ਘਟਨਾ ਹੈ ਜਿਸ ਦੇ ਵਿੱਚ ਸਟੀਅਰ ਵਾਲਾ ਦੇ ਨੇੜੇ ਵਕੀਲ ਦੇ ਨਾਲ ਕੁੱਟਮਾਰ ਹੋਈ ਹੈ ਅਤੇ ਉਸ ਨੂੰ ਕਿਡਨਾ ਉਸਦੇ ਨਾਲ ਗੋਟਮਾਰ ਕੀਤੀ ਗਈ ਹੈ ਅਤੇ ਉਸਦੇ ਸਾਥੀ ਨੂੰ ਵੀ ਪਕੜਨ ਦਾ ਪ੍ਰਯਾਸ ਕੀਤਾ ਗਿਆ ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਾਣਕਰ ਦਿੰਦੇ ਹੋਏ ਗੁਚਰ ਮੈਰੋਕ ਨੇ ਦੱਸਿਆ ਕਿ ਅਧਿਰ ਤਰਕੇ ਵਕੀਲ ਆਪਣੇ ਪਿੰਡ ਕੋਟਾ ਪੱਕੀ ਤੋਂ ਬਸ ਤੇ ਸਵਾਰ ਹੋ ਕੇ ਫਾਜ਼ਿਲਕਾ ਕੋਰਟ ਦੇ ਵਿੱਚ ਪ੍ਰੈਕਟਿਸ ਕਰਨ ਦੇ ਲਈ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਬੱਸ ਵਾਲੇ ਦੇ ਨਾਲ ਉਸ ਦੀ ਕੁਝ ਗਲਬਤ ਹੋ ਗਈ ਜਿਸ ਤੋਂ ਬਾਅਦ ਬੱਸ ਵਾਲਿਆਂ ਨੇ ਉਸ ਦੀ ਗੋਟਮਾਰ ਕੀਤੀ ਅਤੇ ਇੱਕ ਪ੍ਰਾਈਵੇਟ ਗੱਡੀ ਦੇ ਵਿੱਚ ਉਸ ਨੂੰ ਕਿਡਨਾਪ ਕਰਕੇ ਲੈ ਗਏ ਅਤੇ ਉਸ ਨੂੰ ਉੱਥੇ ਲਿਜਾ ਕੇ ਕੁੱਟਿਆ ਜਿਸ ਤੋਂ ਬਾਅਦ ਉਸਨੂੰ ਥਾਣੇ ਲੈ ਕੇ ਜਾਇਆ ਗਿਆ ਤਾਂ ਇਸ ਦੀ ਸੂਚਨਾ ਵਕੀਲ ਪਾਇਤਾਰੇ ਨੂੰ ਮਿਲੀ ਵਕੀਲ ਪਾਇਤਾਰੇ ਨੇ ਥਾਣੇ ਦੇ ਵਿੱਚ ਬੋਝ ਕੇ ਵਕੀਲ ਨੂੰ ਛੁਡਵਾਇਆ ਅਤੇ ਉਪਚਾਰ ਦੇ ਲਈ ਉਸਨੂੰ ਫਾਜ਼ਿਲਗਾੜ੍ਹ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਇਸ ਬਾਰੇ ਪੂਰੀ ਜਾਣਕਾਰੀ ਵਕੀਲ ਪਾਇਤਾਰੇ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ ਉਸ ਨੂੰ ਬੱਸ ਤੋਂ ਉੱਥੋਂ ਕੱਡਨਾਪ ਕਰਕੇ ਤੇ ਕੁੱਟਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਗ ਗਏ ਜੀ ਅਹ ਇਸ ਬਾਰੇ ਅਜੇ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਉਸ ਨੂੰ ਇਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸਦੇ ਮੈਂਬਰ ਸੀਗੇ ਐਡਵੋਕੇਟ ਹੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ ਗੱਡਨਾਪ ਕਰਕੇ ਗੱਡੀ ਤੇ ਲਾਦ ਕੇ ਲੈ ਗਏ ਨੇ ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ ਉਸ ਤੋਂ ਬਾਅਦ ਪੁਲਿਸ ਵਾਲਿਆਂ ਆਸ-ਪਾਸ ਨੇ ਟ੍ਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਕਿ ਗੱਡਨਾਪ ਕਿ ਦਾ ਕੋਈ ਥਾਂ ਕਿਹੜਾ ਸੀ ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ ਕਿਹੜੇ ਪਿੰਡ ਦੇ ਰਿਆ ਨਾਲੇ ਨੇ ਜੀ ਇਹ ਕੋਠਾ ਪੱਕੀ ਤੋਂ ਨੇ ਜੀ ਨਾਮ ਕੀ ਇਹਨ ਦਾ ਅੰਗਰੇਜ਼ ਸਿੰਘ ਜੀ ਫਾਜ਼ਿਲਕਾ ਕੋਟਾ ਰੇਸੀ ਹਾਂਜੀ ਹਾਂਜੀ ਇੱਥੇ ਪ੍ਰੈਕਟਿਸ ਕਰਦੇ ਨੇ ਜੀ ਡਿਸਟ੍ਰਿਕਟ ਬਾਰੀਸ ਜਨਾਬ ਤੁਸੀਂ ਕੀ ਕਹਿਣਾ ਚਾਹੋਗੇ ਕੀ ਲੱਗਦਾ ਹੈ ਸਾਰੇ ਘਟਨਾ ਦਾ ਅ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜ੍ਹੇ ਲਿਖੇ ਤੇ ਬੁੱਧੀਜੀਵੀ ਤੇ ਇਹਨਾਂ ਨੇ ਸ਼ਰਿਆਮ ਅਟੈਕ ਕੀਤਾ ਹੈ ਇਹ ਬੜੀ ਸਮਾਜ ਲਈ ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਨੈਪ ਕਰਕੇ ਦਿਨ ਦਿਹਾੜ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰਿਆਮ ਰੋਡ ਤੇ ਕਨੈਪ ਕਰਕੇ ਗੱਡੀ ਤੇ ਲਾਦ ਕੇ ਸ਼ਰਿਆਮ ਨੂੰ ਕੁੱਟਮਾਰ ਕੀਤੀ ਹੈ ਪਈ ਪ੍ਰਧਾਨ ਜੀ ਨਾਲ ਗੱਲ ਹੋਈ ਹੁਣ ਬਾਰਾ ਜੂਸ਼ਨ ਦੇ ਤੱਕ ਹਾਂਜੀ ਹੋ ਚੁੱਕੀ ਐ ਜੀ ਕੀ ਅੱਗੇ ਕੀ ਨਿਰਣਾ ਲਿਆ ਜੀ ਅੱਗੇ ਹੁਣ ਇੱਕ ਵਾਰ ਅਸੀਂ ਇਹਨੂੰ ਦਾਖਲ ਕਰਾਇਆ ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਅਸੀਂ ਮੌਕੇ ਮੌਕੇ ਤੇ ਵੀ ਗਏ ਸੀਗੇ ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਖੂਨ ਲੱਗਿਆ ਕੱਪੜੇ ਵੀ ਪਾਟੇ ਹੋਏ ਨੇ ਉਸ ਅੰਗਰੇਜ਼ ਸਿੰਘ ਦੇ ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ ਚਲੋ ਜੀ ਸਾਬ ਵਜਾਰਾਂ ਨਹੀਂ ਕੋਈ ਵੀ ਨਹੀਂ ਹੋਊਗਾ ਲੇਕਿਨ ਐਸੇ ਕਾਨੂੰਨ ਬਾਰੇ ਜਿਹੜੇ ਲੈ ਕੇ ਮਾਰਕੀਟ ਕਰਨਾ ਉਹਨੂੰ ਕਿਵੇਂ ਦੇਖਦੇ ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਐ ਸਾਡੇ ਲਈ ਸਾਡੇ ਸਮਾਜ ਲਈ ਬਹੁਤ ਮਾੜੀ ਗੱਲ ਐ ਜੀ ਮੰਗ ਕੀ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜੋ ਇਹਨਾਂ ਨੇ ਵਦੀਕੀ ਕੀਤੀ ਕਿ ਕੀਤਾ ਗੰਬੀਰ ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਸਖਤ ਕਾਰਵਾਈ ਹੋਣੀ ਚਾਹੀਦੀ ਰੈਸਟ ਦੋਸ਼ੀਆਂ ਨੂੰ ਰੈਸਟ ਕਰਕੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹ ਕੋ ਨਾਗਪਾਲ ਦੇ ਨਾਮ ਨਾਲ ਜਾਣੇ ਜਾਂਦੇ ਨੇ ਜੀ। ਫਾਜ਼ਲ ਕਾਦੇ ਬੋਰ ਦੇ ਜੀ। ਅ ਫਾਜ਼ਲ ਕਾਦੇ ਨੇ ਚਾਹੀਦਾ। ਕੀ ਕਹੋਗੇ ਸਾਰੇ ਘਟਨਾਕਰਮ ਨੂੰ ਲੈ ਕੇ? ਜੋ ਅੱਜ ਅੰਗਰੇਜ਼ ਸਿੰਘ ਤੇ ਸਾਡੇ ਵਕੀਲ ਦੇ ਹਮਲਾ ਹੋਇਆ ਬੜਾ ਹੀ ਮਾੜਾ ਕੰਮ ਹੋਇਆ। ਸਮਾਜ 'ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ। ਜੇ ਇਹਨਾਂ ਦੀ ਕੋਈ ਗਲਤ ਹੋਈ ਆਪਸ 'ਚ ਪਤਾ ਲੱਗੇਗਾ। ਪਰ ਜੋ ਇਹਨਾਂ ਨੇ ਕੀਤਾ ਦਿਨ ਦਿਹਾੜੇ ਇੱਕ ਵਕੀਲ ਨੂੰ ਕਿਡਨਾਪ ਕਰਕੇ ਲੈ ਕੇ ਚੱਕੇ ਲੱਗੇ ਉਬੜ ਮੜਾ ਕੰਮ ਇਸ ਕਰਕੇ ਅਸੀਂ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਦੋਸ਼ੀ ਦੇ ਖਿਲਾਫ ਕਾਰ ਵੀ ਹੋਣੀ ਚਾਹੀਦੀ ਐ ਰੈਸਟ ਚਾਹੀਦੀ ਜੀ ਤਾਂ ਹਾਲਾਤ ਕੀ ਨੇ ਕਿਸ ਤਰ੍ਹਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੇ ਘਟਨਾ ਕਰੰਦਾ ਕਿਵੇਂ ਤੁਸੀਂ ਹਸਤਾ ਲੱਗ ਸਾਡਾ ਗਰੁੱਪ ਬਣਾਇਆ ਹੈ ਡੀਬੀਏ ਦਾ ਉੱਥੋਂ ਪਤਾ ਲੱਗਿਆ ਵੀਡੀਓ ਜਦੋਂ ਪਹਿਲੀ ਆਈ ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ ਫਿਰ ਸਾਰੇ ਵਕੀਲ ਇੱਥੇ ਆਏ ਹਸਪੀਟਲ ਕੁਛ ਉੱਤੇ ਸਪੋਰਟ ਤੇ ਗਏ ਨੇ ਕੋਈ ਥਾਣੇ ਬੈਠੇ ਨੇ ਸਾਰਿਆਂ ਦੀ ਪ੍ਰਧਾਨ ਜੀ ਦੀ ਡਿਊਟੀ ਲਾਈ ਅਲੱਗ-ਅਲੱਗ ਤਾਂ ਦੇਖਿਆ ਅਸੀਂ ਕਿਹੜੇ ਥਾਣੇ ਤੋਂ ਲੈ ਕੇ ਕੰਮ ਕਦ ਜੇ ਚੱਲ ਜਾਏ ਬਾਰਤ ਅ ਕੰਮ ਕਦ ਹਜੇ ਤੱਕ ਚੱਲ ਰਿਹਾ ਹੈ ਹਾਂ ਜੀ ਰੋਡ ਪੈ ਤੇ ਬੰਦ ਵੀ ਕਰ ਸਕਦੇ ਹੋ ਬਿਲਕੁਲ ਬੰਦ ਕਰਾਂਗੇ ਜੀ ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ ਜੇ ਕੋਈ ਕਾਰਵਾਈ ਨਾ ਕਰੇਗੀ ਪੂਲ ਪ੍ਰੋਸੈਸਿੰਗ ਤੱਕ ਅਦਾਲਤ ਤੇ ਜਾਵਾਂਗੇ ਸਰ ਕੀ ਕਹੋਗੇ ਇਸ ਪੂਰੇ ਘਟਨਾ ਦੇ ਦੇਖੋ ਜੀ ਜਿਹੜਾ ਇਹ ਘਟਨਾ ਕਰ ਹੋਇਆ ਹੈ ਇਹ ਸਾਡੇ ਇਲਾਕੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜਾ ਮਨਭਗਾ ਹੈ ਕਿਉਂਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨਾਪ ਕਰ ਲੈਣਾ ਪਰ ਬਾਜਪਟ ਖੋਹ ਦੀ ਕਰਨੀ ਕੁੱਟਮਾਰ ਕਰਨੀ ਪਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ ਚ ਪਹੁੰਚੀ ਜਦੋਂ ਅਸੀਂ ਦੇਖੀ ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਉਹ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪੁਰਾਣਾ ਲੇਕਿਨ ਉਹਦੀ ਵੀਡੀਓ ਐਰਰ ਹੋਈ ਹੈ ਦੇਖੀ ਅਸੀਂ ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਇਸ ਚੀਜ਼ ਕੀ ਹੈ ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ ਉਹ ਗੱਲਾਂ ਬਾਤੀਆਂ ਨੇ ਲੇਕਿਨ ਇਸ ਤਰ੍ਹਾਂ ਸ਼ਰੇਆਮ ਦੇ ਹਰ ਇੱਕ ਵਕੀਲ ਨੂੰ ਉਹ ਡਰੈਸ ਚ ਹੈ ਬੁਰੀ ਕੋਰ ਚ ਆ ਰਿਹਾ ਉਹਦੀ ਇੱਕ ਜ਼ਿੰਮੇਵਾਰੀ ਹੈ ਕੋਰ ਚ ਜਾ ਕੇ ਉਹਨੇ ਕੰਮ ਕਰਨਾ ਹੈ ਕਿਸ ਤਰ੍ਹਾਂ ਦੇ ਡਿਫਟਾਰੇ ਕਰਨੇ ਨੇ ਉਹਦੇ ਉਹਦੇ ਪਿੱਛੇ ਕਲੈਂਟ ਬੈਠੇ ਨੇ ਇਸ ਗੱਲ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਇਹਨੂੰ ਗੱਡਣਾ ਚੱਕ ਕੇ ਗੱਡੀ ਚ ਪਾਇਆ ਉਸ ਬਾਅਦ ਕਟਮਾਰ ਕੀਤੀ ਹੈ ਉਸ ਵੀਰ ਸੱਟਾਂ ਦੇ ਨਾਲ ਜਿਹੜਾ ਹੈ ਅੱਜ ਦਾਖਲ ਪਿਆ ਜੀ ਤੇ ਇਹ ਜਿਹੜੀ ਗੱਲ ਹੈ ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਰਾਕੇ ਸਾਡੇ ਸਮਾਜ ਦੇ ਵ ਇਹ ਗੱਲਾਂ ਜਿਹੜੀਆਂ ਨੇ ਕਾਨੂੰਨ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਲੋਕਾਂ ਨੂੰ ਹੈਂਡਲ ਕਰਨ ਤਾਂ ਜੋ ਦੁਬਾਰਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਔਰ ਹਰ ਬੰਦਾ ਇਹਦੇ ਕੰਮ ਕਰਨ ਤੋਂ ਡਰੇ ਜੀ ਤੁਸੀਂ ਹੱਥ ਲਾਜੋ ਮੈਨੂੰ ਪਤਾ ਲੱਗਿਆ ਸਰ ਆਪਣੇ ਕੋਈ ਆਪਣੇ ਐਡਵੋਕੇਟ ਸਾਹਿਬ ਨੇ ਕੋਈ ਨਾਗਪਾਲ ਬੱਸਾਂ ਵਾਲਿਆਂ ਨਾਲ ਰੋਲਾ ਝਗੜਾ ਹੋਇਆ ਸੀਗਾ ਉਹ ਸੰਬੰਧੀ ਆਪਣੇ ਉਹ ਦਾਖਲ ਹੋਏ ਨੇ ਠੀਕ ਹੈ ਜੀ ਮੈਂ ਆਪਣੇ ਆਇਆ ਇੱਥੇ ਬਿਆਨ ਉਹਨਾਂ ਆਪ ਲਿਖਦੇ ਆਂ ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰੀ ਗੱਲਾਂ ਕਲੀਅਰ ਕਰ ਦਿੰਦਾ ਹਾਂ ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ ਜਿਹੜਾ ਪਤਾ ਲੱਗਿਆ ਤੁਹਾਨੂੰ ਹਾਂਜੀ ਪਹਿਲਾਂ ਮੈਨੂੰ ਐ ਹੀ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਐ ਠੀਕ ਐ ਜੀ ਬਾਕੀ ਜੋ ਆਪਦੇ ਬਿਆਨ ਲਿਖਾਣਗੇ ਉਹ ਸਾਰਾ ਤੁਹਾਨੂੰ ਮੈਂ ਬਿਆਨ ਦੇ ਦਿੰਦਾ ਕਿਹਾ ਜਾ ਰਿਹਾ ਵੀ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਇਹ ਹਾਂਜੀ ਕੋਈ ਕਿਹੜੇ ਥਾਣੇ ਤੋਂ ਲੈ ਆਏ ਨੇ ਵਕੀਲ ਨੂੰ ਵਕੀਲ ਨੂੰ ਹਾਂਜੀ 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 ਆਪਣੇ ਮੇਰੇ ਕੋਲ ਕੋਈ ਕਿਹੜੇ ਥਾਣੇ ਸੀ ਆਪਣੇ ਆਪਣੇ ਫਸਟ ਇਅਰ ਦੇਣੀ ਹੈ ਫਿਰ ਇਹਨਾਂ ਨੂੰ ਆਪਣਾ ਦੇ ਕੇ ਫਿਰ ਹੀ ਭੇਜਾਂਗੇ ਨਾ ਆਪਾਂ ਸਰ ਇਹ ਪਹੁੰਚੇ ਕਿਵੇਂ ਜੀ ਥਾਣੇ ਦੇ ਰੂਪ ਹਾਂਜੀ ਤੁਹਾਡੇ ਕੋਲ ਪਹੁੰਚੇ ਕਿਵੇਂ ਥਾਣੇ ਇਸ ਬਾਰੇ ਆਪਾਂ ਕਲੀਅਰ ਕਰਦੇ ਹਾਂ ਸਰ ਆਪਾਂ ਸਾਰਾ ਕਿਵੇਂ ਪਹੁੰਚੇ ਕੀ ਗੱਲ ਕਰਨੀ ਹੈ ਜੋ ਹੋਇਆ ਬਿਆਨਾਂ ਦੇ ਵਿੱਚ ਆਪਾਂ ਕਲੈਰਟੀ ਲਿਆਵਾਂਗੇ